ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਲਗਭਗ ਤੁਹਾਨੂੰ ਆਪਾਂ ਪੰਦਰਾਂ ਸਤਾਰਾਂ ਗਾਵਾਂ ਦਿਖਾਵਾਂਗੇ, ਕੋਈ ਦੋ ਚਾਰ ਕੇ ਲਗਭਗ ਸੂਈਆਂ ਹੋਈਆਂ ਤੇ ਬਾਕੀ ਗੱਭਣਾਂ। ਡਿਟੇਲ ਵੀਰ ਤੋਂ ਪੁੱਛਦੇ ਹਾਂ, ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਵੀਰੇ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵੀਰੇ ਕੁਲਦੀਪ ਸਿੰਘ ਆ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ ਤੇ ਸਿੱਧੂ ਡੇਅਰੀ ਫਾਰਮ ਕਲਾਲਾ ਆਪਣੇ ਫਾਰਮ ਦਾ ਨਾਮ ਹੈਗਾ। ਮੋਬਾਈਲ ਨੰਬਰ ਚੁਰਾਨਵੇਂ ਸੱਤ ਸੌ ਬਿਆਸੀ ਤਰੇਹਠ ਨੌ ਸੌ ਸੋਲਾਂ, ਅਠਾਨਵੇਂ ਸੱਤ ਸੌ ਚੁਰਾਸੀ ਅਠਤਾਲੀ ਦੋ ਚੌਂਹਠ।
ਠੀਕ ਹੈ, ਅੱਜ ਆਪਣੇ ਕੋਲੇ ਇਕੱਤੀ ਤਰੀਕ ਨੂੰ ਕਿੰਨੇ ਨਗ ਅਵੇਲੇਬਲ ਆ?
ਹੈਗੇ ਵੀਰੇ ਆਪਣੇ ਕੋਲੇ ਚਾਰ ਪੰਜ ਨਗ ਜਾਵੜੇ ਹੁਣ ਹੈਗੇ ਨੇ, ਮੰਨ ਲਾ ਪੰਦਰਾਂ ਨਗ।
ਪੰਦਰਾਂ ਕੁ ਨਗ ਸੇਲ ਲਈ ਅਵੇਲੇਬਲ।
ਹਾਂ,
ਠੀਕ ਹੈ, ਪਹਿਲਾ ਨੰਬਰ ਜਿਵੇਂ ਆਪਾਂ ਜਰਸੀ ਦੇਖੀ ਜਾਂਦੇ, ਕਿਹੜਾ ਸੂਆ ਸੂੰਦੀ ਹੈ?
ਜਰਸੀ ਬੱਸੀ ਆ ਵੀਰੇ, ਖੀਰੀ ਆ ਮੂੰਹ, ਖੀਰੀ ਤੋਂ ਦੋ ਵਾਲੇ ਦੰਦ ਹਜੇ ਪੜਦੀ ਆ, ਇੱਕ ਹੀ ਪੱਟਿਆ ਹੈਗਾ। ਪਹਿਲਾ ਸੂਆ ਸੂਰੀ ਆ।
ਪਹਿਲਾ ਸੂਆ, ਦੋਗੇ ਦੰਦ ਜੇ ਕੱਢਦੀ ਪਈ ਆ।
ਹਾਂ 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 ਕੱਢਦੀ ਪਈ ਆ, ਬਰੀਡ ਬਰੂਡ ਚ ਬਹੁਤ ਆ ਬੱਚੀ, ਹਜੇ ਲੈਂਦੀ ਆ ਪੰਜ ਛੇ ਦਿਨ ਸੂਣ ਨੂੰ।
ਠੀਕ ਹੈ, ਪੰਜ ਛੇ ਕੁ ਦਿਨ ਇਹਦੇ ਸੂਣ ਚ ਬਾਕੀ ਆ।
ਹਾਂਜੀ
ਕੱਦ ਕਾਠ, ਜਿੰਦ ਜਾਨ, ਬਿਊਟੀ ਚੰਗੀ ਆ।
ਹਾਂਜੀ ਹਾਂਜੀ।
ਅੰਦਾਜ਼ਾ ਹੈ ਗੈਸ ਆਪਾਂ ਦੁੱਧ ਕਿੰਨੇ ਕੁ ਦਾ ਲਾ ਸਕਦਾ ਵੀ ਕਿੰਨੇ ਕੁ ਪਾ ਸਕਦਾ?
ਦੁੱਧ ਵੀਰੇ ਮੰਨ ਕੇ ਚੱਲ ਜਿਹੜੇ ਹਿਸਾਬ ਨਾਲ ਬਰੀਡ ਬਰੂਡ ਆ, ਵੀਹ ਕਿਲੋ ਦੁੱਧ ਤਾਂ ਦੇਣਾ ਚਾਹੀਦਾ।
ਠੀਕ ਹੈ, ਵੀ ਵੀਹ ਕਿਲੋ ਮੰਨ ਕੇ ਬੰਦਾ ਲੈ ਸਕਦਾ।
ਹਾਂ, ਅਠਾਰਾਂ ਵੀਹ ਤੋਂ ਬਾਹਰ ਚੱਲਣ ਵਾਲੀ ਹੈ, ਜਾਣੀ ਕਿ ਵੀਹ ਮੰਨ ਕੇ ਲੈਣਾ ਆਪਾਂ, ਗਰਮੀ ਦਾ ਟਾਈਮ, ਪਰ ਬੱਚਾ ਹਜੇ ਛੋਟਾ ਹੈਗਾ ਉਮਰ ਦੇ ਹਿਸਾਬ ਨਾਲ ਤੁਹਾਨੂੰ ਪਤਾ।
ਠੀਕ ਹੈ, ਚੀਪਾ ਵਗੈਰਾ ਓਕੇ ਆ ਜਾਵਾਂ।
ਹਾਂ, ਓਕੇ, ਤੁਹਾਨੂੰ ਦਿਖਾ ਦੋ ਕੱਲਾ ਕੱਲਾ ਨਿਕਲਣਾ ਤੋੜ ਕੇ ਦਿਖਾ ਦਾਂਗੇ।
ਸੋ ਬਰੋ ਫੇਸ ਕੁਆਲਿਟੀ ਵਗੈਰਾ ਦੇਖੋ, ਜ਼ਿਆਦਾ ਮੁੱਲ ਤਾਂ ਇਹਨਾਂ ਦੇ ਫੇਸ ਦਾ ਹੀ ਹੁੰਦਾ।
ਹਾਂ ਹਾਂ, ਉਹੀ ਆ, ਮੱਥੇ ਟੋਆ, ਮੋਟੀ ਅੱਖ, ਛੋਟਾ ਕੰਨ, ਬਰੀਡ ਬਹੁਤ ਚੰਗੀ ਆ।
ਰੇਟ ਵਾਜਬ ਹੋਊਗਾ, ਫੋਨ ਤੇ ਕਰਾਂਗੇ ਤੋਰੀ ਬਾਹਰ ਨੂੰ ਇਹਨੂੰ।
ਰੇਟ ਬਾਵਜੂਦ ਬਾਜੂਗਾ, ਫੋਨ ਤੇ ਕਰਾਂਗੇ ਜੀ।
ਸੋ ਵੀਰ ਪਹਿਲਾ ਨੰਬਰ ਆਪਾਂ ਜਿਹੜੀ ਜਰਸੀ ਦੇਖਦੇ ਪਏ ਆ, ਬਿਲਕੁਲ ਦੁੱਧ ਦੰਦ ਦੀ ਮੰਨੋ ਬੱਚਾ, ਦੁੱਧ ਦੇ ਦੰਦ ਨੇ ਅਜੇ ਤੋੜੇ ਆ। ਲਗਭਗ ਉਮਰ ਇਹਦੀ ਮੰਨੀਏ ਪੱਚੀ ਕੁ ਮਹੀਨੇ ਨੀਅਰ ਅਬਾਊਟ ਏਜ ਏਜ ਆ ਸਾਰੀ ਇਹਦੀ, ਹਨਾ।
ਹਾਂਜੀ ਹਾਂ,
ਤੇ ਫੇਸ ਕੁਆਲਿਟੀ ਵਗੈਰਾ ਦੇਖੋ, ਵੀਹ ਕੁ ਲੀਟਰ ਦੁੱਧ ਮੰਨ ਕੇ ਤੁਸੀਂ ਇਹਨੂੰ ਪਰਚੇਸ ਕਰ ਸਕਦੇ ਹੋ। ਦਿਖਾਵਟ ਵਗੈਰਾ ਤੇ ਬਹੁਤ ਚੰਗੀ ਆ, ਕੱਦ ਕਾਠ, ਜਿੰਦ ਜਾਨ ਪਲੱਸ ਬਿਊਟੀ ਵਗੈਰਾ।
ਬਾਕੀ ਲਿਓਟੀ ਲੂਟੀ ਦੀ ਢਿੱਲਾਂ ਬਹੁਤ ਪਈ ਆ, ਲੋਲੀ ਪੋਲੀ ਪਈ ਆ।
ਠੀਕ ਹੈ, ਸੀਮਨ ਤਾਂ ਨਹੀਂ ਕਨਫਰਮ ਕੀਤਾ ਵਗੈਰਾ।
ਸੀਮਨ ਵੀਰੇ ਰਿਕਾਰਡ ਦੇ ਦਾਂਗੇ ਆਪਾਂ, ਜਿਹੜਾ ਬਾਈ ਨੂੰ ਦੱਸਿਆ ਨਾ ਆਪਾਂ ਨੂੰ ਫੋਨ ਉੱਤੇ ਪੁੱਛ ਕੇ ਦੱਸ ਦਾਂਗੇ।
ਠੀਕ ਹੈ, ਸੋ ਬਾਇਓਡਾਟਾ ਤੁਹਾਨੂੰ ਪ੍ਰੋਪਰ ਸਾਰਾ ਵੀ ਦੇ ਦੇਣਗੇ, ਕਿਹੜਾ ਮੰਨ ਕੇ ਚਲੋ ਇਹਦਾ ਸੀਮਨ ਲੱਗਿਆ ਵਾ ਅੱਗੇ, ਕਿਹੜੇ ਸੀਮਨ ਦੀ ਜਾਂ ਇਹ ਆਪ ਆ ਗਈ। ਸੋ ਪਹਿਲਾ ਸੂਆ ਪਲੂਣ, ਸੂਣ ਦੇ ਵਿੱਚ ਪੰਜ ਚਾਰ ਦਿਨ ਬਾਕੀ, ਵੀਹ ਕੁ ਲੀਟਰ ਦੁੱਧ ਦੇਣ ਦੀ ਕਪੈਸਿਟੀ। ਥਣ ਚਾਹੇ ਆਪਾਂ ਮਸ਼ੀਨੀ ਚੁਆਈ ਕਰ ਲਈ ਤੇ ਚਾਹੇ ਹੱਥੀਂ, ਦੋਨੇ ਟਾਈਪ ਦਾ ਇਹਦੇ ਥਣ ਲੱਗਿਆ ਹੋਇਆ। ਤੇ ਅੱਗੇ ਬਾਈ ਜੀ ਦੋ ਨੰਬਰ ਵੈੜ ਦੀ ਗੱਲ ਕਰੀਏ, ਇਹਦਾ ਕੀ ਬਾਇਓਡਾਟਾ ਜੀ?
ਇਹ ਵੀਰੇ ਦੂਜਾ ਸੂਆ ਸੂੰਦੀ ਆ, ਪਹਿਲੇ ਸੂਏ ਨੇ ਬਾਈ ਕਿਲੋ ਦੁੱਧ ਦਿੱਤਾ, ਹਜੇ ਲੈਂਦੀ ਆ ਹਫਤਾ ਸੂਣ ਨੂੰ।
ਹਫਤਾ ਬਾਕੀ, ਇਸ ਵਾਰ ਮੰਨ ਕੇ ਚੱਲੀਏ ਦੁੱਧ ਦੀ ਉਮੀਦ ਇਸ ਤੋਂ।
ਹਾਂ ਹਾਂ, ਢਿੱਲਾਂ ਢੁੱਲਾਂ ਬਹੁਤ ਪਈਆਂ, ਦੇਖੋ ਵੀਰੇ ਆਹ ਦੇਖ, ਢਿੱਲਾਂ ਢੁੱਲਾਂ ਬਹੁਤ ਪਈਆਂ, ਪੱਚੀ ਕਿਲੋ ਦੁੱਧ ਦੇਣਾ ਚਾਹੀਦਾ।
ਠੀਕ ਹੈ, ਰੇਟ ਵਾਜਬ ਹੋਊ।
ਰੇਟ ਬਾਜੂ ਵੀਰੇ।
ਠੀਕ ਹੈ, ਥਣ ਤੁਹਾਨੂੰ ਓਕੇ ਹੈ।
ਥਣ ਥਣ ਓਕੇ, ਕੱਲਾ ਕੱਲਾ ਨਿਕਲਣਾ ਥਣ ਇਹਦੇ ਹੱਥੀ ਚਵਾਈ ਵਾਲਾ ਸੋਹਣਾ ਥਣ ਦੇਖੋ।
ਸੋ ਥਣ ਦੇਖ ਸਕਦੇ ਹੋ ਨੇੜੇ ਤੋਂ, ਚਾਰੇ ਨਿਖੜਵੇਂ ਸਾਫ ਸੁਥਰੇ ਬਿੱਥੀ ਤੇ। ਅੱਗੇ ਤਿੰਨ ਨੰਬਰ ਦੀ ਗੱਲ ਕਰੀਏ।
ਇਹ ਪਹਿਲਣ ਬੱਸੀ ਵੀਰੇ ਪਰਸੋਂ ਸੂਈ ਆ, ਹੁਣ ਇਹਦੇ ਥੱਲੇ ਬਾਰਾਂ ਤੇਰਾਂ ਕਿਲੋ ਬੋਲੀ ਆ, ਮਗਰ ਬੱਚੀ ਆ, ਬੱਚਾ ਤੇਰੇ ਮਗਰ ਬੈਠਾ।
ਠੀਕ ਹੈ, ਆ ਬੱਚਾ ਬੱਚੀ ਵੀ ਚੰਗੇ ਸੀਮਨ ਤੇ ਲੱਗਦੀ ਆ।
ਬੱਸੀ ਹਾਂ ਹਾਂ, ਚੰਗੀ ਹੈ ਵੀਰੇ ਬੱਸੀ, ਆਪ ਵੀ ਚਾਰ ਦੰਦ ਆ ਬੱਸੀ, ਪਹਿਲਾ ਸੂਆ।
ਕਿੰਨਾ ਕੁ ਦੁੱਧ ਸਟਾਰਟਿੰਗ ਬੋਲਾ?
ਹੁਣ ਬਾਰਾਂ ਤੇਰਾਂ ਕਿਲੋ ਬੋਲੀ ਹੈਗੀ ਆ ਵੀਰੇ। ਪਰ ਆਪਾਂ ਇਹ ਗੱਲ ਕਹਿੰਦੇ, ਦੇਖੋ ਆਪਾਂ ਨਾ ਤਿੰਨ ਟਾਈਮ ਬਾਰਾਂ ਵਜੇ ਦੁਪਹਿਰੇ ਅੱਜ ਚੋਈ ਵੀ ਆਪਾਂ ਤਿੰਨ ਟਾਈਮ ਚਵਾਈ ਕਰਦੇ ਹਾਂ। ਹਜੇ ਮੰਨ ਲਾ ਉਹ ਸੇਲ 'ਚ ਨਹੀਂ ਵੀ, ਮੰਨ ਲਾ ਕੱਲ ਪਰਸੋਂ ਤੋਂ ਆਪਾਂ ਦੋ ਡੰਗ ਚਵਾਈ ਕਰਾਂਗੇ। ਹੁਣ ਆਪਾਂ ਪਹਿਲੇ ਪਸ਼ੂ ਨੂੰ ਪਹਿਲੇ ਦੋ ਤਿੰਨ ਦਿਨ ਤਿੰਨ ਟਾਈਮ ਚੋਂਦੇ ਹਾਂ।
ਠੀਕ ਹੈ, ਵੀ ਖਾਲੀ ਕਰੀ ਚੱਲੀਏ।
ਹਾਂ, ਬਾਰਾਂ ਵਜੇ ਫੇਰ ਚੋਈ ਆਪਾਂ।
ਠੀਕ ਹੈ, ਤੇ ਅੱਗੇ ਤਿੰਨ ਨੰਬਰ ਦੀ ਗੱਲ ਕਰੀਏ ਇਹਦੀ।
ਇਹ ਵੀਰੇ ਜਰਸੀ 'ਚ ਕ੍ਰਾਸ ਆ, ਹਜੇ ਦਿਨ ਲੈਂਦੀ ਆ ਹਫਤਾ ਅੱਠ ਦਿਨ, ਪਰ ਠੰਡੀ ਠੰਡੀ ਬਹੁਤ ਜ਼ਿਆਦਾ।
ਠੀਕ,
ਦੇਖੋ ਜਿਵੇਂ ਆਪਾਂ ਗਰਮੀਆਂ ਚੱਲਣ ਵਾਲੀਆਂ ਚੀਜ਼ਾਂ ਨੇ। ਹਾਂ ਹਾਂ ਹਾਂ, ਥਣ ਤੁਹਾਨੂੰ ਦਿਖਾਓ ਕੱਲਾ ਕੱਲਾ ਨਿਕਲਵਾ।
ਜਰਸੀ ਦਾ ਕ੍ਰਾਸ ਮੱਝਾਂ ਨਾਲ ਕੰਪੇਅਰ ਕਰਦਾ ਦੁੱਧ ਦਾ ਹਨਾ। ਠੀਕ ਹੈ, ਤੇ ਹਫਤਾ ਬਾਕੀ ਪਿਆ ਹਨਾ,
ਹਾਂ ਹਾਂ, ਦੁੱਧ ਪਾਇਆ ਵਾ ਬਾਈ ਤੇਈ ਕਿਲੋ ਨੇ।
ਇਸ ਵਾਰ ਚੌਵੀ ਪੱਚੀ ਬਣ ਸਕਦੇ ਆਪਾਂ ਇਹਦਾ।
ਹਾਂ ਹਾਂ, ਸੇਮ ਹੀ ਵੀਰੇ ਇਹਦਾ, ਇਹ ਵੀ ਕ੍ਰਾਸ ਆ, ਇਹਨੇ ਵੀ ਬਾਈ ਤੇਈ ਕਿਲੋ ਦੁੱਧ ਪਾਇਆ ਹੋਇਆ, ਇਹ ਵੀ ਕ੍ਰਾਸ ਪਾਣਾ ਹਫਤਾ ਲੈ ਕੇ।
ਠੀਕ ਹੈ, ਠੀਕ ਹੈ। ਥਾਣ ਇਹਦਾ ਵੀ ਮੁੱਠੀ ਵਾਲਾ, ਸੋ ਥਾਣ ਲਈ ਸਾਫ, ਬਾਕੀ ਕੱਦ ਕਾਠ ਬਹੁਤ ਜ਼ਿਆਦਾ ਹੈ ਹਨਾ।
ਥਣ ਇਹਦਾ ਵੀ ਹੱਥੀ ਚਵਾਈ ਵਾਲਾ ਬਹੁਤ ਸੋਹਣਾ। ਹਾਂ, ਹਾਈਟ ਹੂਟ ਬੋਲਦਾ ਵੀਰੇ।
ਠੀਕ ਹੈ, ਅੱਗੇ ਇਧਰੋਂ ਪਹਿਲੇ ਨੰਬਰ ਤੇ ਦੇਖਿਆ ਨੇ ਜਿਹੜੀ ਵੈੜ ਆਪਾਂ
ਇਹ ਵੀਰੇ ਵੈੜ ਦੂਜਾ ਸੂਆ ਸੂਰੀ ਆ, ਚੌਵੀ ਪੱਚੀ ਕਿਲੋ ਦਾ ਰਿਕਾਰਡ ਆ ਪਲੂਣ ਦਾ।
ਚੌਵੀ ਪੱਚੀ ਕਿਲੋ।
ਹਾਂ, ਆਪਾਂ ਤੋੜ ਕੇ ਦਿਖਾਣੇ, ਤਿੰਨੇ ਵੈੜਾਂ ਤੋੜ ਕੇ ਦਿਖਾਵਾਂਗੇ। ਤਿੰਨਾਂ ਦਾ ਸੇਮ ਹੀ ਬਾਇਓਡਾਟਾ ਹੈਗਾ। ਕਿਸੇ ਵੀਰ ਨੇ ਇਕੱਠੀਆਂ ਲੈਣੀਆਂ ਹੋਣ, ਆਪਾਂ ਫੁੱਲ ਮਾਨਤਾਨ ਕਰਾਂਗੇ, ਜਾਂ ਜੋੜਾ ਲੈਣਾ ਹੋਵੇ। ਚੌਵੀ ਪੱਚੀ ਪੱਚੀ ਕਿਲੋ ਦਾ ਰਿਕਾਰਡ ਆ ਤਿੰਨਾਂ ਦਾ। ਤਿੰਨੇ ਹੱਥੀ ਚਵਾਈ ਵਾਲੇ ਥਣ ਨੇ, ਚਾਹੇ ਮਸ਼ੀਨ ਤੇ ਚੋਲਣ।
ਠੀਕ ਹੈ, ਦੂਜਾ ਦੂਜਾ ਸੂਆ,
ਹਾਂ, ਦੂਜਾ ਦੂਜਾ ਸੂਆ, ਤਿੰਨੇ ਹੀ ਬੱਚੀਆਂ।
ਕੰਨੀ ਵਾਲੇ ਦੰਦ ਖੜੇ ਆ।
ਹਾਂਜੀ ਹਾਂ
ਠੀਕ ਹੈ, ਸੋ ਵੀਰੋ ਅਡਰ ਕੁਆਲਿਟੀ ਵਗੈਰਾ ਦੇਖ ਸਕਦੇ ਹੋ, ਥਣ ਲੇਵੇ ਸਾਫ ਸੁਥਰੀ, ਦੂਜਾ ਸੂਆ ਸੂੰਦੀ ਆ, ਦਿਨ ਲਗਭਗ ਤਿਆਰੀ 'ਚ ਦੋ ਚਾਰ ਦਿਨ ਪਾਊ ਹਨਾ ਵੀਰੇ।
ਹਾਂ ਹਾਂ ਵੀਰੇ।
ਸੋ ਕੱਦ ਕਾਠ ਦੀ, ਜਿੰਦ ਜਾਨ ਦੀ, ਚੰਗੇ ਦੁੱਧ ਦੀ ਮਾਲਕ ਆ ਤੇ ਜਿੰਦ ਜਾਨ ਬਿਊਟੀ ਵਗੈਰਾ ਤੇ ਸਾਈਜ਼ ਵਗੈਰਾ ਵਧੀਆ, ਗੋਲ ਮਟੋਲ ਸਾਫ ਸੁਥਰੀ ਆ ਵੈੜ, ਜਿੰਨਾ ਵੀ ਰੰਗਬਾਜ਼ ਆ ਸਾਫ ਸੁਥਰੀ ਆ ਜਮਾ, ਐਚ ਐਫ ਦੇ ਵਿੱਚ ਪੈਂਦੀ ਆ ਪਿਓਰ। ਅੱਗੇ ਜਿਹੜੀ ਦੋ ਨੰਬਰ, ਇਹਦਾ ਸੇ ਡਾਟਾ ਵੀ ਸੇਮ ਹੀ ਹੈ ਵੀਰੇ ਜਮਾ।
ਹਾਂ ਵੀਰੇ, ਚੌਵੀ ਪੱਚੀ ਕਿਲੋ ਦੁੱਧ ਇਹਨੇ ਦਿੱਤਾ, ਇਹ ਵੀ ਦੂਜਾ ਸੂਆ ਸੂੰਦੀ ਹੈ, ਯਾਨੀ ਕਿ ਇਹਦੇ ਨਾਲੋਂ ਚਾਰ ਕੁ ਤਿੰਨ ਹਜ਼ਾਰ ਵੱਧ ਲਊ।
ਠੀਕ ਹੈ, ਮਿਲਕ ਵੇਨ ਵਗੈਰਾ ਚੰਗੀ ਸੋਹਣੀ ਦਿਖਾਈ ਦੇਈ ਜਾਂਦੀ ਹੈ ਹਨਾ।
ਹਾਂ ਥਣ ਇਹਦੇ ਵੀ ਬਹੁਤ ਚੰਗਾ, ਇਹਨੂੰ ਵੀ ਤੋੜ ਦਿੰਦੇ ਆ। ਤੇ ਲੱਡੂ ਨਾਲ ਦੇਖੋ ਬਹੁਤ ਪਈਆਂ ਨੇ।
ਠੀਕ ਹੈ, ਤੋਰੀ ਬਾਈ। ਸੋ ਵੀਰੇ ਦੂਜਾ ਨੰਬਰ ਆਪਾਂ ਜਿਹੜੀ ਵੈੜ ਦੇਖਦੇ ਪਏ ਆ, ਇਹ ਵੀ ਦੂਸਰਾ ਸੂਆ ਸੂੰਦੀ ਪਈ ਆ, ਲਗਭਗ ਇਹ ਵੀ ਵੀਰੇ ਕੱਢ ਜੂ ਪੰਜ ਚਾਰ ਕੁ ਦਿਨ ਹਨਾ।
ਹਾਂ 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 ਵੀਰੇ, ਹਾਂ
ਸੋ ਹਫ਼ਤਾ ਕੁ ਲਗਭਗ ਇਹਦਾ ਬਾਕੀ ਆ। ਮੂੰਹ ਮੱਥਾ ਚੰਗਾ ਤੇ ਮਿਲਕ ਵੇਨਸ ਵਗੈਰਾ ਨਾੜੇ ਦਾ ਹਵਾਨੇ ਤੇ ਬਹੁਤ ਚੰਗੀਆਂ ਸੋਹਣੀਆਂ ਦਿਖਾਈ ਦੇਈ ਜਾਂਦੀਆਂ। ਤੇ ਇਹ ਕਿੰਨਾ ਗੈਸ ਮੰਨ ਕੇ ਚੱਲੀਏ ਦੁੱਧ ਵਾਲਾ ਇਹਦੇ ਤੋਂ ਆਪਾਂ,
ਵੀਰੇ, ਦੁੱਧ ਦੇਖੋ ਪੱਚੀ ਕਿਲੋ ਹੀ ਮੰਨ ਲਓ, ਗਰਮੀ ਆ ਵੀ ਚੌਵੀ ਪੱਚੀ ਕਿਲੋ ਦਾ ਰਿਕਾਰਡ ਹੈਗਾ, ਉਨਾ ਹੀ ਮੰਨ ਕੇ ਲੈ ਲਿਓ, ਆਪਾਂ ਵੱਧ ਨਹੀਂ ਕਹਿੰਦੇ।
ਕਿਉਂਕਿ ਹੁਣ ਮੌਸਮ ਜ਼ਿਆਦਾ ਗਰਮੀ ਵਾਲਾ ਹੁੰਦਾ ਹਨਾ,
ਹਾਂ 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 ਹਾਂ, ਬਾਕੀ ਸਾਂਭ ਸੰਭਾਲ ਤੇ ਹੁੰਦਾ ਹੈਗਾ ਹਨਾ। ਦੇਖ ਚਮਕ ਚਮਕ ਬੱਸੀ ਹੀ ਦੱਸਦੀ ਆ।
ਹਵਾਨੇ ਤੇ ਨਾੜਾਂ ਵਗੈਰਾ ਸੋਹਣੀਆਂ ਦਿਖਾਈ ਦੇਈ ਜਾਂਦੀਆਂ।
ਹਾਂਜੀ ਹਾਂ,
ਠੀਕ ਹੈ, ਕੁੱਲ ਮਿਲਾ ਕੇ ਦੇਖੀਏ ਸਾਫ ਸੁਥਰੀ ਆ।
ਸਾਫ ਸੁਥਰੀਆਂ ਨੇ ਤਿੰਨੇ ਬੱਚੀਆਂ ਮੇਰੇ, ਬਹੁਤ ਚੰਗਾ। ਜੇ ਫਾਰਮ ਦੀ ਸਟਾਰਟਿੰਗ ਕਰਨੀ ਹੈ ਨਾ, ਨਹੀਂ ਤਾਂ ਭਾਅ ਦਰਮਿਆਨੇ ਹੋਣਗੇ, ਆਪਾਂ ਕਹਿ ਦਈਏ ਵੀ ਲੱਖਾਂ ਤੋਂ ਬਾਹਰ ਨਹੀਂ ਹੈਗੀਆਂ।
ਠੀਕ ਹੈ, ਲੱਖੋਂ ਅੰਦਰ ਹੀ ਆ।
ਹਾਂ, ਅੰਦਰ ਦਵਾਂਗੇ।
ਸੋ ਵੀਰੋ ਪੇਟੀ ਤੋਂ ਅੰਦਰ ਆ ਵਹਿੜਾਂ ਸਾਰੀਆਂ ਇਹ, ਤੇ ਬਰੀਡ ਦੇ ਵਿੱਚ ਪੂਰੀਆਂ ਹਨਾ।
ਹਾਂ, ਫੁੱਲ ਬਰੀਡ ਆ ਵੀਰੇ ਦੀਆਂ, ਸਟਾਰਟਿੰਗ ਕਰਨੀ ਆ। ਬਾਕੀ ਇਹ ਬੱਚੀ ਦਿਖਾਓ, ਤਿੰਨ ਨੰਬਰ ਵਾਲੀ ਆ ਗਈ ਤੇ
ਜਿਹੜੀ ਤਿੰਨ ਨੰਬਰ ਆ ਜਮਾ ਮੰਨ ਕੇ ਚਲੋ ਵੀ ਘਰੇ ਦੁੱਧ ਪੀਣ ਨੂੰ ਸੂਟ ਕਰਨ ਵਾਲਾ।
ਮੈਂ ਕਿਹਾ ਜਮਾ ਜੀ ਥਣ ਅਸਲ ਲੱਗਿਆ ਵਾ ਗਾਂ ਵਾਲਾ, ਚਾਹੇ ਹੱਥੀ ਚੋਲੋ ਚਾਹੇ ਮਸ਼ੀਨ ਤੇ ਲਾ ਲਓ, ਦੁੱਧ ਇਹਨੇ ਵੀ ਚੌਵੀ ਪੱਚੀ ਕਿਲੋ ਦਿੱਤਾ ਹੋਇਆ।
ਠੀਕ ਹੈ, ਜਿੰਦ ਜਾਨ ਵਗੈਰਾ ਬਿਊਟੀ ਵਗੈਰਾ ਤੇ ਬਿਲਕੁਲ ਫਿਕਸ ਹਵਾਨਾ, ਅੱਗੇ ਪਿੱਛੇ ਦਾ ਹਵਾਨਾ।
ਹਾਂ ਜੀ, ਉਹ ਦੇਖੋ ਪੂਰੀ। ਹਾਂਜੀ ਹਾਂ,
ਤੇ ਦਿਨ ਇਹ ਵੀ ਕਰਮ ਵਾਲੀ ਪੰਜ ਛੇ ਕੁ ਲੈਂਦੀ ਪਈ ਐ, ਚੌਵੀ ਪੱਚੀ ਕਿਲੋ ਨੀਅਰ ਅਬਾਊਟ ਇਹਦਾ ਵੀ ਦੁੱਧ ਮੰਨ ਸਕਦੇ ਆਪਾਂ, ਚੰਗਾ ਦੁੱਧ ਪਾ ਦੂ ਇਹ ਵੀ ਤਿੰਨ ਨੰਬਰ ਜਿਹੜੀ ਬੱਚੀ ਆ। ਤੇ ਅੱਗੇ ਚਾਰ ਨੰਬਰ ਆਪਾਂ ਜਿਹੜੀ ਜਰਸੀ ਦੇਖਦੇ ਪਏ ਆ
ਇਹ ਵੀਰੇ ਕਾਫੀ ਜਰਸੀ ਆ ਗਈ, ਇਹ ਦਿਨ ਲੈਂਦੀ ਹੈ ਸੱਤ ਅੱਠ ਸੂ ਨੂੰ, ਦੁੱਧ ਛੱਬੀ ਸਤਾਈ ਕਿਲੋ ਪਾਇਆ ਹੋਇਆ।
ਪਲੂਣ ਦਾ ਸੱਤ
ਹਾਂ ਹਾਂ, ਦੂਜਾ ਸੂਆ ਸੂੰਦੀ ਆ।
ਸੱਤ ਅੱਠ ਦਿਨ ਬਾਕੀ, ਜਿੰਦ ਜਾਨ ਵਗੈਰਾ ਬਹੁਤ ਆ, ਵੱਡਾ ਸਾਈਜ਼ ਆ ਹਨਾ।
ਹਾਂ, ਵੱਡਾ ਜਿਹਨੂੰ ਪੰਜਾਬ ਵਾਲੀ ਜਰਸੀ ਕਹਿੰਦੇ ਵੀਰੇ, ਉਹ ਚੀਜ਼ ਆ ਗਈ, ਕਾਫੀ ਕਲਰ ਚ ਆ ਗਈ। ਦੇਖੋ ਮੰਨ ਲਓ ਵੀ ਬਰੀਡ ਜਿਹੜੀ, ਮੱਥੇ ਟੋਆ, ਮੋਟੀ ਅੱਖ, ਛੋਟਾ ਕੰਨ,
ਠੀਕ ਹੈ, ਫੇਸ ਕੁਆਲਿਟੀ ਵਗੈਰਾ ਤੇ ਚੰਗੀ ਆ, ਬਲੈਕ ਕਲਰ ਦੀ, ਕਾਫੀ ਕਲਰ ਆਪਾਂ ਜਿਹਨੂੰ ਕਹਿ ਦਿੰਦੇ ਆ, ਤੇ ਸਾਫ ਸੁਥਰਾ ਥਣ ਹਵਾਨਾ, ਦਿਨ ਪੰਜ ਚਾਰ ਦਿਨ ਕੱਢਦੀ ਪਈ ਆ ਜੀ ਹਨਾ।
ਕਾਫੀ ਜਰਸੀ ਆ ਗਈ। ਹਜੇ ਹਫਤਾ ਲੈ ਲਈ ਵੀਰੇ, ਢਿੱਲਾਂ ਢੁੱਲਾਂ ਬਹੁਤ ਨੇ,
ਠੀਕ ਹੈ, ਇੱਕ ਹਫਤਾ ਸੂਣ ਚ ਬਾਕੀ, ਤੇ ਥਣ ਹਵਾਨਾ ਸੋਹਣਾ ਗੁੱਲੇ ਵਾਲਾ ਵਧੀਆ, ਤੇ ਬਾਕੀ ਰਾਜੀ ਸਮੀ ਬਲੀ ਵੀ ਬਹੁਤ ਜ਼ਿਆਦਾ, ਲਿੱਸੀ ਨਾ ਵੀ ਨਹੀਂ ਕਿਸੇ ਪਾਸਿਓਂ।
ਵਜਨ ਵਜਨ ਬਹੁਤ ਆ।
ਤੇ ਦੁੱਧ ਪੱਚੀ ਤੋਂ ਲੈ ਕੇ ਤੀਹ ਦੇ ਵਿੱਚ ਵਿੱਚ ਚੱਲਣਾ ਇਹਨੇ।
ਹਾਂ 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 ਵੀਰੇ, ਹਾਂ
ਚੰਗੀ ਕੇਅਰ ਵਾਲਾ ਹੋਇਆ ਤੀਹ ਵੀ ਪਾ ਸਕਦਾ, ਤੇ ਨਹੀਂ ਮੰਨ ਕੇ ਚਲੋ ਪੱਚੀ ਛੱਬੀ ਦਾ ਸਟਾਰਟਿੰਗ ਪੀਕ ਲੈਵਲ ਰੱਖੂ ਆਪਦਾ ਇਹ।
ਹਾਂ ਹਾਂ ਰੱਖੂ ਰੱਖੂ ਵੀਰੇ ਰੱਖੂ।
ਤੇ ਅੱਗੇ ਜਿਹੜੀ ਨਾਲ ਖੜੀ ਹੈ ਇਹਦੇ ਜਰਸੀ 'ਚ
ਇਹ ਕ੍ਰਾਸ ਆ ਗਈ ਜਰਸੀ ਚ ਵੀਰੇ, ਸਾਹੀਵਾਲ ਦਾ ਥੋੜਾ ਜਿਹਾ ਕ੍ਰਾਸ ਆ, ਤੁਹਾਨੂੰ ਫੇਸ ਕੁਆਲਿਟੀ ਦੱਸਦੀ ਆ। ਥਣ ਇਹਦੇ ਵੀ ਕੱਲਾ ਕੱਲਾ ਨਿਕਲਣਾ ਵੀਰੇ, ਦਸ ਦਿਨ ਲਊ, ਦਸ ਬਾਰਾਂ ਦਿਨ ਦੀ ਕੱਚੀ ਆ।
ਦਸ ਬਾਰਾਂ ਦਿਨ ਦੀ ਕੱਚੀ।
ਹਾਂ,
ਠੀਕ ਹੈ, ਅੱਗੇ ਨਾਲ ਖੜੀ ਹੈ ਬੱਚੀ।
ਇਹ ਪਹਿਲਣ ਬੱਸੀ ਆ, ਦੋ ਦੰਦ ਵੀਰੇ।
ਠੀਕ ਹੈ, ਤੇ ਨੰਬਰ ਐਡਰੈਸ ਬੋਲ ਦਿਓ ਦੁਬਾਰੇ ਆਪਣਾ।
ਹਾਂ, ਨੰਬਰ ਵੀਰੇ ਅਠਾਨਵੇਂ ਸੱਤ ਸੌ ਚੁਰਾਸੀ ਅੜਤਾਲੀ ਦੋ ਸੌ ਚੌਂਹਠ, ਚੁਰਾਨਵੇਂ ਸੱਤ ਸੌ ਬਿਆਸੀ ਤਰੇਹਠ ਨੌ ਸੌ ਸੋਲਾਂ ਵੀਰੇ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ।
ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।